ਪੰਜਾਬ ਭਰ ਵਿੱਚ PRTC ਅਤੇ PUNBUS ਮੁਲਾਜ਼ਮਾਂ ਨੇ ਪ੍ਰਸ਼ਾਸਨ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ, ਜਿਸ ਕਾਰਨ ਅੱਜ ਮੁਲਾਜ਼ਮਾਂ ਨੇ ਜਲੰਧਰ ਬੱਸ ਸਟੈਂਡ ਦੇ ਗੇਟ ਤੇ ਧਰਨਾ ਦੇ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰ ਨੇ ਉਹਨਾਂ ਦੀਆਂ ਚਿਰਕੋਣੀ ਮੰਗਾਂ ਨੂੰ ਅਜੇ ਤੱਕ ਲਾਗੂ ਨਹੀਂ ਕੀਤਾ, ਜਿਸ ਕਾਰਨ ਅੱਜ ਤੋਂ ਤਿੰਨ ਦਿਨ ਯਾਨੀ ਛੇ, ਸੱਤ, ਅੱਠ ਨੂੰ ਬੱਸਾਂ ਦੀ ਹੜਤਾਲ ਰਹੇਗੀ। ਉਹਨਾਂ ਕਿਹਾ ਹੈ ਕਿ ਯੂਨੀਅਨ ਆਪਣੀਆਂ ਮੰਗਾਂ ਨੂੰ ਲੈ ਕੇ ਸੱਤ ਜਨਵਰੀ ਨੂੰ ਚੰਡੀਗੜ੍ਹ ਵਿੱਚ ਰੋਸ ਪ੍ਰਦਰਸ਼ਨ ਕਰਨਗੀਆਂ। ਕੱਚੇ ਮੁਲਾਜ਼ਮਾਂ ਨੇ ਕਿਹਾ ਹੈ ਕਿ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਚੱਲ ਰਹੇ ਸੰਘਰਸ਼ ਨੂੰ ਲੈ ਕੇ ਸਰਕਾਰ ਨਾਲ ਗੱਲਬਾਤ ਹੋਈ, ਪਰ ਇਸ ਦੇ ਬਾਵਜੂਦ ਸਰਕਾਰ ਨੇ ਕੱਚੇ ਤੇ ਆਊਟਸੋਰਸ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ। ਮੁਲਾਜ਼ਮਾਂ ਦੱਸਿਆ ਕਿ PRTC ਅਤੇ PUNBUS ਦੀਆਂ ਕਰੀਬ ਅੱਠ ਹਜ਼ਾਰ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਚਿੰਤਤ ਨੇ। ਉਹਨਾਂ ਹੋਰ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਸਰ ਸਾਡੀਆਂ ਕਾਫੀ ਲੰਮੇ ਸਮੇਂ ਤੋਂ ਮੰਗਾਂ ਲਮਕਦੀਆਂ ਆ ਰਹੀਆਂ ਸੀ।
ਹੂੰ
ਜਿੱਦਾਂ ਸਾਡੇ ਕੱਚੇ ਮੁਲਾਜ਼ਮ ਕਾਫੀ ਲੰਮੇ ਸਮੇਂ ਤੋਂ ਇਹਨਾਂ ਨੇ ਪੱਕੇ ਨਹੀਂ ਕੀਤੇ, ਕੁਝ ਸਾਡੇ ਸਾਥੀ ਆਊਟਸੋਰਸ 'ਤੇ ਆ, ਉਹਨਾਂ ਨੂੰ ਕੰਟਰੈਕਟ 'ਤੇ ਨਹੀਂ ਕੀਤਾ ਜਾ ਰਿਹਾ। ਸਾਡੀਆਂ ਪਿਛਲੇ ਦਿਨੀ ਸਰਕਾਰ ਨਾਲ ਵੀ ਮੀਟਿੰਗਾਂ ਹੋਈਆਂ, ਮੁੱਖ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਮਹੀਨੇ ਦਾ ਫੈਸਲਾ ਲਿਆ ਸੀਗਾ, ਸਮਾਂ ਦਿੱਤਾ ਸੀ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੀ ਕਮੇਟੀ ਬਣਾ ਕੇ ਤੇ ਤੁਹਾਡੇ ਜਿੰਨੇ ਵੀ ਮਸਲੇ ਉਹ ਹੱਲ ਕੀਤੇ ਜਾਣਗੇ।
ਹੂੰ ਹੂੰ ਹੂੰ
ਪਰੰਤੂ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਦੇ ਕੰਨ 'ਤੇ ਕੋਈ ਜੂੰ ਨਹੀਂ ਸਰਕੀ ਔਰ ਨਾ ਅਜੇ ਤੱਕ ਕੋਈ ਪਾਲਿਸੀ ਬਣਾਈ, ਨਾ ਉਹ ਪਾਲਿਸੀ ਬਾਰੇ ਸਾਨੂੰ ਦੱਸਿਆ ਗਿਆ ਵਾ।
ਹੂੰ
ਅਜੇ ਤੱਕ ਕੋਈ ਵੀ ਸਰਕਾਰ ਨੇ, ਢਾਈ ਤੋਂ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਅਜੇ ਤੱਕ ਕਿਸੇ ਵੀ ਕੱਚੇ ਮੁਲਾਜ਼ਮ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ। ਸਾਡੇ ਵਾਂਗ ਹੋਰ ਵੀ ਕਈ ਜਥੇਬੰਦੀਆਂ ਜੋ ਅੱਜ ਸੜਕਾਂ 'ਤੇ ਤੁਰੀਆਂ ਫਿਰਦੀਆਂ, ਹੜਤਾਲਾਂ ਮੁਜ਼ਾਹਰੇ ਕਰ ਰਹੀਆਂ, ਪਰ ਕਿਸੇ ਦੀ ਵੀ ਕੋਈ ਅਜੇ ਤੱਕ ਸੁਣਵਾਈ ਨਹੀਂ ਹੋਈ।
ਹੂੰ
ਅਸੀਂ ਕਾਫੀ ਸਮੇਂ ਤੋਂ ਸਰਕਾਰ ਤੋਂ ਮੰਗ ਕਰਦੇ ਜਿੰਨੇ ਸਾਡੇ ਕੱਚੇ ਮੁਲਾਜ਼ਮ ਉਹ ਸਾਰੇ ਪੱਕੇ ਕੀਤੇ ਜਾਣ, ਜਿਹੜੇ ਸਾਡੇ ਸਾਥੀ ਆਊਟਸੋਰਸ 'ਤੇ ਉਹ ਕੰਟਰੈਕਟ ਬਿਨਾਂ ਸ਼ਰਤ ਕੰਟਰੈਕਟ 'ਤੇ ਕੀਤੇ ਜਾਣ ਔਰ ਮਹਿਕਮੇ ਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਬੱਸ ਪਾਈ ਜਾਵੇ, ਜੋ ਅੱਜ ਸਵਾਰੀਆਂ ਦੀ ਖੱਜਲ ਖੁਆਰੀ ਹੋਈ ਜਾਂ ਹੋ ਰਹੀ ਹੈ ਉਹਨਾਂ ਤੋਂ ਬਚਾਇਆ ਜਾ ਸਕੇ।
ਹੂੰ ਕੀ ਕਾਰਨ ਲੱਗਦਾ ਜਿਹੜਾ ਸਰਕਾਰ ਸੁਣਵਾਈ ਨਹੀਂ ਕਰਦੀ? ਆਮ ਲੋਕ ਵੀ ਪਰੇਸ਼ਾਨ ਹੋ ਰਹੇ ਆ ਆਵਾਜਾਈ ਦੇ ਵਿੱਚ ਤੇ ਤੁਸੀਂ ਵੀ ਪਰੇਸ਼ਾਨ ਹੋ ਰਹੇ ਹੋ, ਕੰਮ ਛੱਡ ਕੇ ਪ੍ਰਦਰਸ਼ਨ ਕਰ ਰਹੇ ਹੋ, ਧੁ- ਧੁੰਦ ਦੇ ਵਿੱਚ ਇੰਨੀ ਠੰਡ ਪੈ ਰਹੀ ਹੈ।
ਬਿਲਕੁਲ ਜੀ, ਕਿਸੇ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਵੀ ਅਸੀਂ ਕਿਸੇ ਨੂੰ ਖੁਸ਼ੀ ਨਹੀਂ ਹੁੰਦੀ ਵੀ ਅਸੀਂ ਆਪਣਾ ਕੰਮ ਬੰਦ ਕਰਕੇ ਤੇ ਅਸੀਂ ਬੱਸਾਂ ਬੰਦ ਕਰਕੇ ਪਬਲਿਕ ਨੂੰ ਪਰੇਸ਼ਾਨ ਕਰੀਏ, ਅਸੀਂ ਆਪ ਪਰੇਸ਼ਾਨ ਹੋਈਏ।
ਹੂੰ
ਸਾਡੀ ਵੀ ਲਗਭਗ ਇੱਕ ਦਿਨ ਦੀ ਹੜਤਾਲ ਦੀ ਪੰਜ ਸੌ ਪੱਚੀ ਰੁਪਏ ਦਿਹਾੜੀ ਕੱਟੀ ਜਾਂਦੀ ਆ।
ਹੂੰ ਹੂੰ
ਸਾਡਾ ਵੀ ਸ਼ੌਂਕ ਨਹੀਂ, ਪਰ ਸਾਡੀ ਮਜਬੂਰੀ ਬਣੀ ਹੋਈ ਆ ਹੜਤਾਲ ਕਰਨਾ, ਕਿਉਂਕਿ ਸਰਕਾਰ ਨਾਲ ਕੋਈ ਅਫਸਰ ਸਾਡੀ ਸੁਣਵਾਈ ਨਹੀਂ ਕਰਦੀ, ਜਿਹਦੇ 'ਚ ਮਜਬੂਰਨ ਅਸੀਂ ਹਾਰ ਕੇ ਫੈਸਲਾ ਲਿਆ ਕਿ ਹੜਤਾਲ ਕਰਾਂਗੇ।
ਹੂੰ
ਔਰ ਕੱਲ੍ਹ ਨੂੰ, ਅੱਜ ਸਾਡੀ ਤਿੰਨ ਦਿਨ ਦੀ ਹੜਤਾਲ ਆ, ਅੱਜ ਹੜਤਾਲ ਹੈ ਔਰ ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ, ਉਹਦੇ ਲਈ ਸਾਡੀ ਤਿਆਰੀ ਆ, ਉਹ ਸਵੇਰੇ ਅਸੀਂ ਚੰਡੀਗੜ੍ਹ ਜਾ ਰਹੇ ਹਾਂ।
ਹੂੰ ਹੂੰ ਤੇ ਕਿਹੜੀ ਕਿਹੜੀ ਸ਼ਹਿਰ ਦੇ ਵਿੱਚ ਅੱਜ ਪ੍ਰਦਰਸ਼ਨ ਹੋ ਰਿਹਾ? ਕੱਲਾ ਜਲੰਧਰ ਦੇ ਵਿੱਚ ਕੀ ਹੋਰ ਵੀ ਕਿਤੇ ਹੋ ਰਿਹਾ?
ਬਿਲਕੁਲ ਜੀ, ਪੰਜਾਬ ਦੇ ਅੱਜ ਜਿੰਨੇ ਵੀ ਸਤਾਈ ਦੇ ਸਤਾਈ ਡਿਪੂ ਟੋਟਲ ਦੇ ਟੋਟਲ ਬੰਦ ਪਏ ਆ ਸਾਰੇ, ਜਿਹਦੇ ਵਿੱਚ ਸਾਡੇ ਵੀ ਜਲੰਧਰ ਦੇ ਦੋਨੇ ਡਿਪੂ ਇਹ ਵੀ ਬੰਦ ਆ, ਸਾਰੇ ਦੇ ਸਾਰੇ ਡਿਪੂ ਮੁਕੰਮਲ ਤੌਰ ਤੇ ਚੱਕਾ ਜਾਮ ਆ, ਕੋਈ ਵੀ ਬੱਸ ਨਹੀਂ ਚੱਲ ਰਹੀ।
ਹੂੰ ਹੂੰ ਇਹ ਪੰਜਾਬ ਰੋਡਵੇਜ਼ ਵਾਲੇ ਕਿ PUNBUS ਵਾਲੇ ਕਿਹੜੇ ਆ, ਮਾੜਾ ਦੱਸ ਦਿਓ।
ਇਹ PUNBUS ਦੇ ਜੀ, ਹਾਂਜੀ, PUNBUS ਦੇ ਸਾਰੇ ਮੁਲਾਜ਼ਮ ਹੜਤਾਲ ਤੇ, ਲਗਭਗ ਪੰਜ ਤੋਂ ਛੇ ਹਜ਼ਾਰ ਮੁਲਾਜ਼ਮ ਆ ਜਿਹੜਾ ਹੜਤਾਲ ਤੇ ਜਾ ਰਿਹਾ।
PUNBUS ਦੇ ਸਾਰੇ ਮੁਲਾਜ਼ਮ? ਹੂੰ ਕਿੰਨੇ ਕੁ ਮੁਲਾਜ਼ਮ ਧਰਨੇ ਦੇ ਵਿੱਚ ਬੈਠੇ ਵੀ ਅੱਜ? ਅਖੀਰ ਵਿੱਚ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕਿਹੜੀਆਂ ਮੰਗਾਂ ਤੁਹਾਡੀਆਂ?
ਲਾਸਟ ਵਿੱਚ ਅਸੀਂ ਇਹੀ ਸਰਕਾਰ ਤੋਂ ਕਰਦੇ ਹਾਂ ਵੀ ਜੋ ਸਾਡੀਆਂ ਮੰਗਾਂ ਛੋਟੀਆਂ ਛੋਟੀਆਂ ਉਹਦਾ ਤੁਰੰਤ ਮਸਲਾ ਹੱਲ ਕੀਤਾ ਜਾਵੇ ਔਰ ਸਾਨੂੰ ਜਿਹੜੇ ਸਾਡੇ ਮੁਲਾਜ਼ਮ ਇਹਨਾਂ ਨੂੰ ਪੱਕਿਆਂ ਕੀਤਾ ਜਾਵੇ।
ਹੂੰ ਜੇਕਰ ਸਰਕਾਰ ਨਹੀਂ ਸੁਣਦੀ ਹੈ ਤੇ ਅਗਲੀ ਕਾਰਵਾਈ ਤੁਹਾਡੀ ਕੀ ਹੋਊਗੀ ਜਿਹੜੀ ਹੈ?
ਵੇਖੋ, ਜੇ ਸਰਕਾਰ ਨਹੀਂ ਸੁਣਦੀ, ਕੱਲ੍ਹ ਨੂੰ ਸਾਡਾ ਮੁਜ਼ਾਹਰਾ ਚੰਡੀਗੜ੍ਹ, ਉਸ ਤੋਂ ਬਾਅਦ ਇੱਕ ਦਿਨ ਦੀ ਫੇਰ ਹੜਤਾਲ ਆ।
ਹੂੰ
ਉਸ ਤੋਂ ਬਾਅਦ ਜੋ ਸਾਡੀ ਸੂਬਾ ਕਮੇਟੀ ਦਾ ਫੈਸਲਾ ਹੋਊਗਾ, ਉਹ ਅਸੀਂ ਸਿਰ ਮੱਥੇ।
ਮਤਲਬ ਤਿੰਨ ਦਿਨ ਦਾ ਹਲਤਾ ਹੜਤਾਲ ਜਿਹੜੀ ਹੈਗੀ ਲਗਾਤਾਰ।
ਬਿਲਕੁਲ ਜੀ, ਤਿੰਨ ਦਿਨ ਦੀ ਹੜਤਾਲ ਆ ਜੀ।